ਬੀਤੇ ਦਿਨਾਂ ਤੋਂ ਪੰਜਾਬ ਦੇ ਵਿੱਚ ਵਿਰੋਧੀ ਧਿਰ ਦੇ ਲੀਡਰ ਲਗਾਤਾਰ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਨੂੰ ਘੇਰ ਰਹੇ ਨੇ ਕਿ ਪੰਜਾਬ ਦੀਆਂ ਸੜਕਾਂ ਦਾ ਬਹੁਤ ਬੁਰਾ ਹਾਲ ਹੈ, ਲੋਕ ਤਰਾਹ ਤਰਾਹ ਕਰ ਰਹੇ ਨੇ, ਪਰ ਸੜਕਾਂ ਨਹੀਂ ਬਣਾਈਆਂ ਜਾ ਰਹੀਆਂ। ਪਰ ਦੂਜੇ ਪਾਸੇ ਸਰਕਾਰ ਵੱਲੋਂ ਕਿਹਾ ਜਾ ਰਿਹਾ ਸੀ ਕਿ ਬਰਸਾਤਾਂ ਤੋਂ ਬਾਅਦ ਸਾਰੀਆਂ ਸੜਕਾਂ ਅਸੀਂ ਸ਼ੁਰੂ ਕਰ ਦਾਂਗੇ ਕੰਮ ਉਹਨਾਂ ਦਾ, ਨਵੀਆਂ ਬਣਾਈਆਂ ਜਾਣਗੀਆਂ। ਤੇ ਉਹ ਘੜੀ ਆ ਗਈ ਹੈ ਜਿਸ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਲਿਸਟਾਂ ਜਾਰੀ ਕਰ ਦਿੱਤੀਆਂ ਨੇ, ਹਲਕੇ ਦੀਆਂ ਹੁਣ ਨਵੀਆਂ ਸੜਕਾਂ ਬਣਨਗੀਆਂ। ਇਸ ਨੂੰ ਲੈ ਕੇ ਬੀਤੇ ਦਿਨਾਂ ਤੋਂ ਹਲਕਾ ਖਰੜ ਦੇ ਵਿੱਚ ਵੀ ਕਾਫੀ ਟਰੋਲ ਹੋਇਆ, ਕਾਫੀ ਸੋਸ਼ਲ ਮੀਡੀਆ ਦੇ ਉੱਤੇ ਰੀਲਾਂ ਬਣ ਕੇ ਵਾਇਰਲ ਹੋਈਆਂ ਕਿ ਹਲਕਾ ਖਰੜ ਦਾ ਤਾਂ ਬਹੁਤ ਹੀ ਬੁਰਾ ਹਾਲ ਹੈ ਪੰਜਾਬ ਨਾਲੋਂ। ਪਰ ਹੁਣ ਲਿਸਟਾਂ ਆਈਆਂ ਨੇ। ਆਮ ਆਦਮੀ ਪਾਰਟੀ, ਤੁਸੀਂ ਦੇਖੋ ਕਿ ਜਿਹੜੇ ਆਗੂ ਨੇ, ਬਲਾਕ ਪ੍ਰਧਾਨ ਨੇ, ਸਾਰੇ ਇਕੱਠੇ ਹੋ ਕੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਾ ਰਹੇ ਨੇ। ਲਿਸਟਾਂ ਇਹਨਾਂ ਦੇ ਹੱਥ 'ਚ ਨੇ ਤੇ ਹਲਕਾ ਖਰੜ ਦੀਆਂ ਕਿਹੜੀ ਕਿਹੜੀ ਸੜਕਾਂ ਪਾਸ ਹੋਈਆਂ ਨੇ, ਕਿਹੜੀ ਕਿਹੜੀ ਲਿਸਟਾਂ 'ਚ ਨਾਮ ਆਏ ਨੇ, ਉਹ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਲੋਕ ਦੇ ਮਨਾਂ ਦੇ ਵਿੱਚ ਸੀ ਕਿ ਕਦੋਂ ਸੜਕਾਂ ਬਣਨਗੀਆਂ, ਪਰ ਹੁਣ ਦੱਸਿਆ ਜਾ ਰਿਹਾ ਕਿ ਜਲਦੀ ਬਰਸਾਤ ਖਤਮ ਹੋ ਗਈ, ਉਸ ਤੋਂ ਬਾਅਦ ਹੁਣ ਕੰਮ ਸ਼ੁਰੂ ਹੋ ਜਾਏਗਾ। ਤਾਂ ਭਾਵੇਂ ਆਪਾਂ ਗੱਲ ਕਰੀਏ ਤਿਊੜ ਦੀ ਸੜਕ ਦੀ ਗੱਲ ਕਰੀਏ, ਖਿਜ਼ਰਾਬਾਦ ਦੀ ਗੱਲ ਕਰੀਏ, ਤਾਂ ਹੋਰ ਵੀ ਕਈ ਸੜਕਾਂ ਸੀ ਜਿੱਥੇ ਕਿ ਕਾਫੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਕਾਫੀ ਸਵਾਲ ਜਿਹੜੇ ਖੜ੍ਹੇ ਹੁੰਦੇ ਸੀ, ਪਰ ਇਸ ਨੂੰ ਲੈ ਕੇ ਹੁਣ ਗੱਲਬਾਤ ਕਰਦੇ ਸਾਡੇ ਨਾਲ ਸਭ ਤੋਂ ਪਹਿਲਾਂ ਜੱਗੀ ਨੇ, ਜਿਨ੍ਹਾਂ ਕਾਫੀ ਦੇਰ ਤੋਂ ਪਾਰਟੀ ਨਾਲ ਜੁੜੇ ਹੋਏ ਨੇ। ਜੱਗੀ, ਕਾਫੀ ਟਰੋਲ ਹੋਇਆ ਹੈ ਹਲਕਾ ਖਰੜ ਕਿ ਸੜਕਾਂ ਨਹੀਂ ਬਣਾਈਆਂ ਜਾ ਰਹੀਆਂ, ਮੈਡਮ ਦੇ ਉੱਤੇ ਹੀ ਬਹੁਤ ਟਰੋਲ ਹੋਇਆ, ਪਰ ਹੁਣ ਲਿਸਟਾਂ ਆ ਗਈਆਂ, ਕਿਹੜੀ ਕਿਹੜੀ ਸੜਕਾਂ ਪਾਸ ਹੋ ਗਈਆਂ, ਕੀ ਤੁਸੀਂ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹੋ ਕਿ ਅੱਜ ਤੁਸੀਂ ਮੂੰਹ ਮਿੱਠਾ ਇੱਕ ਦੂਜੇ ਦੇ ਕਰਾ ਰਹੇ ਹੋ, ਲਿਸਟਾਂ ਹੱਥ 'ਚ ਫੜੀਆਂ ਨੇ?
ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਐਮਐਲਏ ਅਨਮੋਲ ਗਗਨ ਮਾਨ ਦਾ, ਜਿਨ੍ਹਾਂ ਸਦਕਾ ਇਹ ਸੜਕਾਂ ਪਾਸ ਹੋਈਆਂ ਨੇ। ਪੰਜਾਬ ਸਰਕਾਰ ਦਾ ਬਹੁਤ ਧੰਨਵਾਦੀ ਹਾਂ ਅਸੀਂ। ਇਹ ਸੜਕਾਂ ਪਹਿਲਾਂ ਹੀ ਪਾਸ ਹੋ ਚੁੱਕੀਆਂ ਸੀ ਪਿਛਲੇ 20-25 ਦਿਨ ਪਹਿਲਾਂ। ਬਰਸਾਤ ਸ਼ੁਰੂ ਹੋਣ ਕਾਰਨ ਇਹ ਸਾਰਾ ਕੁਝ ਰੁਕਿਆ ਹੋਇਆ, ਤਾਂ ਸਾਰਾ ਟੈਂਡਰ ਸਾਰਾ ਕੁਝ ਆ ਗਿਆ, ਲੱਗ ਗਿਆ ਤੇ ਪੇਮੈਂਟਾਂ ਹੋ ਗਈਆਂ ਤੀਆਂ। ਪਾਸ ਹੋਈਆਂ ਨੂੰ ਤਾਂ ਇਹਨਾਂ ਨੂੰ 3-4 ਮਹੀਨੇ ਹੋ ਗਏ। ਬਰਸਾਤ ਲੰਬੀ ਕਾਰਨ ਇਹ ਕੰਮ ਨਹੀਂ ਸੀ ਚੱਲਿਆ, ਪਰ ਜਿਹੜੇ ਵਿਰੋਧੀ ਜਾਣ ਕੇ ਪਿੰਡਾਂ ਦੇ ਵਿੱਚ ਆਉਂਦੇ ਸੀ, ਉਹਨਾਂ ਨੇ ਸਿਰਫ ਇਹ ਦੇਖਿਆ ਨੈੱਟ ਤੇ ਪੈ ਗਈਆਂ ਸੀ, ਉਹਨਾਂ ਨੂੰ ਵੇਖ ਕੇ ਉਹ ਪਿੰਡਾਂ 'ਚ ਆਏ ਵੀ ਇੱਕ ਵਾਰ ਹੁਣ ਆਵਾਂਗੇ, ਇੱਕ ਵਾਰ ਬਾਅਦ 'ਚ ਆਵਾਂਗੇ, ਸਾਡੇ ਕਹਿਣ ਤੋਂ ਬਣੀਆਂ। ਜਦ ਕਿ ਉਹਨਾਂ ਨੇ ਇਹ ਨਹੀਂ ਦੇਖਿਆ ਵੀ ਜੋ ਤਰੀਕ ਹੈ ਉਹ ਪੇਜ ਤੇ ਲੱਗ ਜਾਂਦੀ ਹੈ, ਉਹਨਾਂ ਨਾਲੋਂ ਪਹਿਲਾਂ ਇਹ ਪਾਸ ਹੋ ਚੁੱਕੀਆਂ। ਪਰ ਹੁਣ ਪੇਮੈਂਟਾਂ ਵੀ ਹੋ ਗਈਆਂ। ਤਕਰੀਬਨ ਜਿੰਨੀਆਂ ਸਾਡੇ ਇਲਾਕੇ ਦੇ ਸਾਰੀਆਂ ਸੜਕਾਂ ਸਾਰੀਆਂ ਪਾਸ ਹੋ ਗਈਆਂ, ਤਿਊੜ ਵਾਲੀ ਹੋਵੇ, ਚਾਹੇ ਚਟੌਲੀ ਵਾਲੀ ਹੋਵੇ, ਚਾਹੇ ਸਾਡੇ ਪਿੰਡ ਕਾਦੀ ਮਾਜਰੇ ਦੀ ਹੋਵੇ, ਚਾਹੇ ਬਜੀਦਪੁਰ ਦੀ, ਸਾਰੀ ਟੋਟਲ ਪਾਸ ਹੋ ਗਈਆਂ।
ਮਤਲਬ ਕਿ ਕੋਈ ਸੜਕ ਨਹੀਂ ਛੱਡੀ ਖਰੜ ਦੀ, ਸਾਰੀਆਂ ਬਣਨਗੀਆਂ ਨਵੀਆਂ?
ਸਾਰੀਆਂ ਬਣਨਗੀਆਂ ਖਰੜ ਦੀਆਂ ਪੂਰੀਆਂ, ਪਰ ਮੈਂ ਲਿਸਟ ਚੈੱਕ ਕਰੀ ਆਪਣੀ ਮਾਜਰੀ ਦੀ, ਸਾਡੇ ਪਿੰਡਾਂ 'ਚ ਇੱਕ ਵੀ ਸੜਕ ਨਹੀਂ ਰਹੀ, ਸਾਰੀ ਟੋਟਲ ਸਾਰੀ ਪਾਸ ਹੋ ਗਈਆਂ।
ਅੱਛਾ ਜੀ, ਪਿਛਲੇ ਦਿਨੀਂ ਸੀਐਮ ਭਗਵੰਤ ਮਾਨ ਨੇ ਇੱਕ ਬਿਆਨ ਦਿੱਤਾ ਸੀ ਕਿ ਸੜਕਾਂ ਦੇ ਵਿੱਚ ਹੁਣ ਅਸੀਂ ਤਬਦੀਲੀ ਕੀਤੀ ਹੈ ਕਿ ਠੇਕੇਦਾਰ ਦੀ ਜ਼ਿੰਮੇਵਾਰੀ ਹੋਊਗੀ, 5 ਸਾਲ ਭਾਵੇਂ ਖੱਡਾ ਪੈਂਦਾ ਹੈ, ਭਾਵੇਂ ਕੋਈ ਸੜਕ ਰੁੜਦੀ ਹੈ ਤਾਂ ਉਹ ਬਣਾ ਕੇ ਦੇਵੇਗਾ। ਉਸ ਮੁਤਾਬਕ ਲਿਸਟਾਂ ਆਈਆਂ ਨੇ ਜਾਂ ਫਿਰ ਕਿਤੇ ਨਾ ਕਿਤੇ ਪਿਛਲੀ ਸਰਕਾਰਾਂ ਵਾਂਗ?
ਨਹੀਂ ਨਹੀਂ, ਬਿਲਕੁਲ ਜੋ ਭਗਵੰਤ ਮਾਨ ਸਾਹਿਬ ਨੇ ਕਿਹਾ, ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ, ਉਸੇ ਤਰ੍ਹਾਂ ਆਈਆਂ। ਉਹ ਕਾਰਨ ਵੀ ਥੋੜ੍ਹਾ ਟਾਈਮ ਲੱਗਿਆ, ਕਿਉਂਕਿ ਠੇਕੇਦਾਰਾਂ ਨੇ ਇਸ ਦੇ ਵਿੱਚ ਆਪਣਾ ਸਵਾਲ ਰੱਖੇ ਤੇ ਵੀ ਅਸੀਂ 5 ਸਾਲ ਦਾ ਨਹੀਂ ਕਰਾਂਗੇ, ਵੀ ਅਸੀਂ ਤਾਂ ਜਦੋਂ ਬਣਾਤੇ ਜਿਵੇਂ ਪਹਿਲਾਂ ਕਰਦੇ, ਪਹਿਲਾਂ ਸਰਕਾਰ ਨੂੰ ਉਵੇਂ ਹੀ ਬਣਾਵਾਂਗੇ। ਪਰ ਉਹ ਨਹੀਂ ਮੰਨੇ, ਉਹ ਕਹਿੰਦੇ ਅਸੀਂ ਟੈਂਡਰ ਹੀ ਨਹੀਂ ਦੇਣਾ। ਉਹਨਾਂ ਨੂੰ ਹਾਰ ਕੇ ਟੈਂਡਰ ਲੈਣਾ ਪਿਆ। ਇਹ 5 ਸਾਲ ਜੇ ਸੜਕ ਦੇ ਵਿੱਚ ਕੋਈ ਵੀ ਟੋਆ ਪੈਂਦਾ ਤਾਂ ਉਹ ਠੇਕੇਦਾਰ ਜ਼ਿੰਮੇਵਾਰ ਹੋਊਗਾ।
ਤੇ ਤਾਂ ਕਰਕੇ ਲੇਟ ਹੋਈਆਂ ਥੋੜ੍ਹੀ।
ਉਸ ਕਾਰਨ ਵੀ ਕੁਝ ਟਾਈਮ ਅੱਗੇ ਲੰਘ ਗਿਆ। ਹਾਂਜੀ।
ਬਿਲਕੁਲ, ਤੇ ਮੈਡਮ ਤਿਊੜ ਤੋਂ ਨੇ। ਮੈਡਮ, ਤੁਹਾਡੀ ਸੜਕ ਤਾਂ ਬਹੁਤ ਵਾਇਰਲ ਹੋਈ ਹੈ, ਕਾਫੀ ਟਰੋਲ ਹੋਇਆ ਉਸ ਜਗ੍ਹਾ ਦੇ ਉੱਤੇ ਕਿ ਸੜਕਾਂ ਨੂੰ ਲੈ ਕੇ ਮੈਡਮ ਨਹੀਂ ਜੀ ਆਏ, ਸੜਕ ਸਾਡੀ ਪਾਸ ਨਹੀਂ ਹੋਈ, ਪਰ ਹੁਣ ਤੁਸੀਂ ਲਿਸਟ ਹੱਥ 'ਚ ਲੈ ਕੇ ਖੜ੍ਹੇ ਹੋ, ਤੁਹਾਡੇ ਪਿੰਡ ਦੀ ਆ ਗਈ ਸੜਕ ਜੀ ਵਿੱਚ?
ਬਿਲਕੁਲ ਜੀ, ਬਿਲਕੁਲ। ਪਹਿਲਾਂ ਤਾਂ ਜੀ ਤੁਹਾਡਾ ਧੰਨਵਾਦ, ਤੁਸੀਂ ਇੱਥੇ ਆਏ ਹੋ। ਉਸ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਫਿਰ ਅਸੀਂ ਧੰਨਵਾਦ ਕਰਦੇ ਹਾਂ ਅਸੀਂ ਆਪਣੀ ਭੈਣ ਦਾ, ਅਨਮੋਲ ਗਗਨ ਮਾਨ ਦਾ, ਕਿਉਂਕਿ ਉਹਨਾਂ ਦਾ ਬਹੁਤ ਬੜਾ ਹੱਥ ਹੈ ਸਾਡੀ ਸੜਕਾਂ ਦੇ ਵਿੱਚ, ਕਿਉਂਕਿ ਸਾਨੂੰ ਬੜੀ ਪਰੇਸ਼ਾਨੀ ਆ ਰਹੀ ਸੀਗੀ ਸੜਕਾਂ ਵਿੱਚ। ਮੇਨ ਗੱਲ ਲਾ ਲਓ ਤੁਸੀਂ ਰਡਿਆਲੇ ਤੋਂ ਲੈ ਲਓ ਜਾਂ ਭੁੱਖੜੀ ਦੀ ਸੜਕ ਲੈ ਲਓ ਜਾਂ ਤਿਊੜ ਦੀ ਲੈ ਲਓ। ਤਿਊੜ ਦਾ ਤਾਂ ਤੁਸੀਂ ਦੇਖਿਆ ਹੀ ਹੋਣਾ ਕਿ ਫੇਸਬੁੱਕ ਤੇ ਕਿੰਨਾ ਟਰੋਲ ਚੱਲ ਰਿਹਾ ਸੀਗਾ। ਚਲੋ ਅੱਜ ਆਪਾਂ ਉਹਨਾਂ ਨੂੰ ਕੁਝ ਨਹੀਂ ਕਵਾਂਗੇ, ਹੈ ਨਾ, ਕਿਉਂਕਿ ਉਹਨਾਂ ਦਾ ਕੰਮ ਹੈ ਬੋਲਣਾ, ਸਾਡਾ ਕੰਮ ਹੈ ਕਰਨਾ। ਮੇਰੀ ਲਿਸਟ ਆ ਤੁਹਾਡੇ ਸਾਹਮਣੇ ਹੈ, ਮੈਂ ਹੁਣ ਬੋਲ ਕੇ ਕੀ ਦੱਸਾਂ, ਸਾਡਾ ਕੰਮ ਹੀ ਤੁਹਾਨੂੰ ਬੋਲ ਕੇ ਦੱਸੇਗਾ ਜੀ। ਧੰਨਵਾਦ।
ਕਿੱਥੋਂ ਤੋਂ ਕਿੱਥੋਂ ਤੱਕ ਸਾਡੀ ਸੜਕ ਪਾਸ ਹੋ ਗਈ?
ਮੇਰੀ ਐਕਚੁਅਲੀ ਰਡਿਆਲੇ ਤੋਂ ਪੰਜੋਲੀ ਤੱਕ ਹੋ ਗਈ ਹੈ, ਤਿਊੜ ਵਾਲੀ ਵੀ ਹੋ ਗਈ ਹੈ, ਤੇ ਭੁੱਖੜੀ ਤੋਂ ਰਡਿਆਲਾ, ਰਡਿਆਲੇ ਤੋਂ ਆਪਣਾ ਜੱਕੜ ਮਾਜਰਾ, ਮੇਰੀ ਟੋਟਲੀ ਸਾਰੀਆਂ ਹੀ ਸੜਕਾਂ ਹੋ ਗਈਆਂ। ਹਾਂਜੀ, ਹਲਾਲਪੁਰ ਵਾਲੀ ਵੀ ਹੋ ਗਈ ਹੈ, ਰੁੜਕੀ ਵਾਲੀ ਵੀ ਹੋ ਗਈ ਹੈ, ਆਲਮੋਸਟ ਮੇਰੀਆਂ ਸਾਰੀਆਂ ਹੀ ਹੈ।
ਹੁਣ ਤਾਂ ਨਹੀਂ ਪਿੰਡ ਵਾਲੇ ਬੋਲਣਗੇ ਕੁਛ?
ਨਹੀਂ ਨਹੀਂ ਜੀ, ਆਪਾਂ ਬੋਲਣੇ ਕਾ ਜਵਾਬ ਦੇਣਾ ਹੀ ਨਹੀਂ ਮੌਕਾ ਉਹਨਾਂ ਨੂੰ। ਮੌਕਾ ਤਾਂ ਮੈਂ ਪਹਿਲਾਂ ਵੀ ਨਹੀਂ ਦਿੰਦੀ ਸੀਗੀ। ਮੈਂ ਪਹਿਲਾਂ ਤੋਂ ਵੀ ਦੇਖੋ ਪਿੰਡਾਂ ਦੇ ਆਪਣੇ ਕੰਮ ਕਰਦੀ ਆ ਰਹੀ ਹਾਂ। ਮੇਰਾ ਕੰਮ ਉਹ ਹੁੰਦਾ ਕਿ ਮੈਂ ਜ਼ਿਆਦਾ ਬੋਲਦੀ ਨਹੀਂ ਹਾਂ, ਮੈਂ ਆਪਣੇ ਕੰਮ ਕਰਕੇ ਦਿਖਾਉਂਦੀ ਹਾਂ। ਲੋਕਾਂ ਦਾ ਕੰਮ ਹੁੰਦਾ, ਕਈਆਂ ਦਾ ਐਂਟੀ ਪਾਰਟੀਆਂ ਦਾ ਕੰਮ ਹੁੰਦਾ ਮੁੱਦਾ ਚੱਕਣਾ ਹਰੇਕ ਗੱਲ ਦਾ ਬਿਨਾਂ ਮਤਲਬ ਤੋਂ। ਮੇਨ ਗੱਲ ਹੁੰਦਾ ਤੁਸੀਂ ਪਿੰਡਾਂ 'ਚ ਕੰਮ ਕਰੋ। ਕੰਮ ਕੋਈ ਉਹਨਾਂ ਨੇ ਕਰਨਾ ਨਹੀਂ ਹੈ, ਮੁੱਦਾ ਚੱਕਣਾ ਜੀ ਆਹ ਕੰਮ ਨਹੀਂ ਹੋਇਆ, ਉਹ ਕੰਮ ਨਹੀਂ ਹੋਇਆ। ਮੈਂ ਇੱਥੇ ਖੜ੍ਹੀ ਹਾਂ, ਮੈਨੂੰ ਦੱਸੋ ਕਿ ਪਿੰਡ ਵਿੱਚ ਕਿਹੜਾ ਕੰਮ ਨਹੀਂ ਹੋਇਆ। ਮੈਂ ਜਦ ਤੋਂ ਪੰਜਾਬ ਸਰਕਾਰ ਦੇ ਵਿੱਚ ਲੱਗੀ ਹਾਂ, ਮੈਡਮ ਦੇ ਨਾਲ ਲੱਗੀ ਹਾਂ, ਮੈਂ ਹਰੇਕ ਪਿੰਡ ਵਿੱਚ ਜਾ ਜਾ ਕੇ ਆਪਣੇ ਕੰਮ ਕਰਾਏ ਆ। ਤੁਸੀਂ ਉਂਗਲੀ ਉੱਥੇ ਖੜ੍ਹੀ ਕਰੋ ਜਿੱਥੇ ਤੁਹਾਡੇ ਕੰਮ ਨਹੀਂ ਹੁੰਦੇ। ਬਿਨਾਂ ਮਤਲਬ ਤੋਂ ਆਪਾਂ ਚਲੋ ਕਹਿੰਦੇ ਨਹੀਂ, ਹੁਣ ਮੈਂ ਕੀ ਬੋਲਾਂ ਉਹਨਾਂ ਨੂੰ, ਉਹਨਾਂ ਦੀ ਆਪਣੀ ਸੋਚ ਹੈ। ਬਾਕੀ ਸਾਡਾ ਲਿਸਟ ਮੇਰੇ ਸਾਹਮਣੇ ਹੈ, ਸਾਡਾ ਕੰਮ ਬੋਲ ਕੇ ਦੱਸੇਗਾ ਜੀ ਹੁਣ।
1100 ਰੁਪਏ ਵੀ ਆ ਰਿਹਾ ਮਹਿਲਾਵਾਂ ਦਾ?
ਬਿਲਕੁਲ ਬਿਲਕੁਲ, ਉਹ ਤਾਂ ਜ਼ਰੂਰ ਆਏਗਾ ਜੀ, ਬਹੁਤ ਜਲਦੀ ਆ ਜਾਏਗਾ ਜੀ ਉਹ ਵੀ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਨਾਲ ਦੀ ਨਾਲ ਹਰਮੀਤ ਸਾਡੇ ਨਾਲ ਹੈ, ਜਿਨ੍ਹਾਂ ਦੀ ਕਾਫੀ ਵੀਡੀਓ ਵਾਇਰਲ ਹੋਈ ਪਿਛਲੇ ਦਿਨ, ਦੇਖਿਆ ਹੋਵੇਗਾ ਤੁਸੀਂ, ਅਕਾਲੀ ਦਲ ਦੇ ਇੱਕ ਆਗੂ ਨਾਲ ਹੋਈ ਸੀ ਸੜਕ ਨੂੰ ਲੈ ਕੇ। ਹਰਮੀਤ, ਤੁਹਾਡੇ ਵਾਲੀ ਪਾਸ ਹੋ ਗਈ ਸੜਕ? ਤੁਸੀਂ 2 ਮਹੀਨੇ ਟਾਈਮ ਦਿੱਤਾ ਸੀ ਮੇਰੇ ਖਿਆਲ ਉਸ ਵੀਡੀਓ ਦੇ ਵਿੱਚ, ਤਾਂ ਆ ਗਈ ਖੁਸ਼ਖਬਰੀ ਜਾਂ ਅਜੇ ਬਾਕੀ ਹੈ?
ਹੁਣ ਦੇਖੋ, ਖੁਸ਼ਖਬਰੀ ਆ ਗਈ, ਲਿਸਟਾਂ 'ਚ ਮਤਲਬ ਪਾਸ ਹੋ ਗਈ। ਸਰਕਾਰ ਨੇ ਪੈਸੇ ਯਾਨੀ ਸਾਰੇ ਪਾਸ ਕਰ ਦਿੱਤੇ ਤੇ ਹੁਣ ਥੋੜ੍ਹੇ ਦਿਨ ਤੱਕ ਸਟਾਰਟ ਹੋ ਜਾਣੀ ਖਿਜ਼ਰਾਬਾਦ ਤੋਂ ਚਟੋਲੀ ਵਾਲੀ ਸੜਕ। ਤੇ ਹੁਣ ਚਲੋ ਜਿਨ੍ਹਾਂ ਨੇ ਮੈਨੂੰ ਘੇਰਿਆ ਸੀਗਾ, ਹੈ ਨਾ, ਉਹ ਆਪਣੇ ਵੀਰ, ਉਹਨਾਂ ਨੇ ਕਿਹਾ ਸੀਗਾ ਬਹੁਤ ਵੀ ਸਨਮਾਨ ਕਰਾਂਗੇ। ਚਲੋ ਦੇਖਦੇ ਹੁਣ ਸਨਮਾਨ ਹੁਣ ਸ਼ੁਰੂ ਹੋ ਜਾਣਾ, ਆਪਾਂ ਫਿਰ ਤੁਹਾਨੂੰ ਬੁਲਾਵਾਂਗੇ ਤੇ ਦੇਖਦੇ ਕਿੰਨਾ ਕੁ ਸਾਡਾ ਸਨਮਾਨ ਕਰਦੇ।
ਸ਼ਿਕਾਇਤਾਂ ਖਤਮ ਹੋ ਜਾਣਗੀਆਂ ਇਲਾਕੇ ਦੀਆਂ ਹੁਣ ਸੜਕਾਂ ਨੂੰ ਲੈ ਕੇ?
ਦੇਖੋ ਹੈ, ਸ਼ਿਕਾਇਤਾਂ ਤਾਂ ਬਹੁਤ ਹੁੰਦੀਆਂ। ਚਲੋ ਦੇਖੋ, ਸੜਕ ਵਾਲੀ ਤਾਂ ਖਤਮ ਹੋਏਗੀ ਜਦੋਂ ਬਣ ਜਾਏਗੀ। ਬਾਕੀ
ਸੜਕਾਂ ਨਾਲ ਪਾਰਟੀ ਨੂੰ ਕਿੰਨਾ ਕੁ ਫਰਕ ਪਏਗਾ, ਕਿਉਂਕਿ ਕਿੰਨੀ ਕੁ ਅੱਪ ਆਏਗੀ? ਕਿਉਂਕਿ ਕਾਫੀ ਟਰੋਲ ਹੋਇਆ ਖਰੜ ਕਿ ਹਲਕੇ ਦੇ ਵਿੱਚ ਕੋਈ ਕੰਮ ਨਹੀਂ ਹੋਇਆ। ਸੜਕਾਂ ਤੋਂ ਬਾਅਦ ਕੋਈ ਬਦਲਾਅ ਆਏਗਾ ਆਮ ਆਦਮੀ ਪਾਰਟੀ 'ਚ?
ਨਹੀਂ, ਬਦਲਾਅ ਤਾਂ ਦੇਖੋ ਪਹਿਲਾਂ ਹੀ ਹੈ। ਸਰਕਾਰ, ਪੰਜਾਬ ਸਰਕਾਰ ਨੇ, ਭਗਵੰਤ ਮਾਨ ਦੀ ਸੋਚ ਹੈ ਜਿਹੜੀ, ਚਾਹੇ ਆਪਾਂ ਸਕੂਲ ਲੈਵਲ ਦੇਖ ਲਈਏ, ਚਾਹੇ ਆਪਾਂ ਪਿੰਡ ਪਿੰਡ ਜਾ ਕੇ, ਚਾਹੇ ਹੈਲਥ ਦੇਖ ਲਈਏ, ਬਹੁਤ ਕੰਮ ਕੀਤੇ ਆ। ਹੁਣ ਵਿਰੋਧੀਆਂ ਦਾ ਇੱਕ ਬਸ ਸੜਕ, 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 ਇਹ ਉਹੀ ਮੁੱਦੇ ਤੇ ਖੜ ਗਿਆ ਬਸ, ਕਿ ਹੋਰ ਕੋਈ ਕਹਿਣੇ ਨੂੰ ਹੈ ਹੀ ਨਹੀਂ ਕੁਛ। ਇਹ ਸੜਕਾਂ ਵੀ ਬਣ ਜਾਣੀਆਂ ਤਕਰੀਬਨ ਥੋੜੇ ਟਾਈਮ ਵਿੱਚ। ਆਪਾਂ ਦੇਖੋਗੇ ਸਾਫ਼ ਸੁਥਰੀਆਂ ਨਵੀਆਂ ਟੈਂਡਰ, ਵਧੀਆ ਬੰਦਿਆਂ ਨੂੰ ਵਧੀਆ ਸੜਕਾਂ ਬਣਾਉਣ ਜਾ ਰਹੀ ਪੰਜਾਬ ਸਰਕਾਰ। ਸਾਰੀ ਟੀਮ ਦਾ ਧੰਨਵਾਦ ਹੈ ਜੋ ਆਪਣੇ ਮਿਹਨਤੀ ਜੱਗੀ ਵਿਚਾਰੇ, ਹਰਪ੍ਰੀਤ ਮੈਡਮ, ਸਾਰੀ ਵਿਚਾਰਾ ਮੁੰਡਾ ਏ ਸਲੇਮਪੁਰੀਏ, ਸਾਰੇ ਬਹੁਤ ਵਧੀਆ ਟੀਮ ਲੱਗੀ ਵੀ ਹੈ, ਮਿਹਨਤ ਕਰ ਰਹੀ ਹੈ ਤੇ ਖਿਦਰਾਬਾਦ ਦੀਆਂ ਸੜਕਾਂ ਸਾਰੀਆਂ ਪਰਫੈਕਟ ਹੋ ਜਾਣੀਆਂ ਇੱਕਦਮ।
ਪਰ ਵਿਰੋਧੀ ਕਹਿਣਗੇ ਕਿ ਅਸੀਂ ਮੁੱਦਾ ਚੁੱਕਿਆ ਸੀ ਕਿ ਤਾਂ ਕਰਕੇ ਸਰਕਾਰ ਦੇ ਉੱਤੇ ਦਬਾਅ ਬਣਿਆ ਪਾਸ ਹੋਣ।
ਉਹ ਤਾਂ ਬਣਨੀ ਹੀ ਬਣਨੀ ਆ, ਉਹ ਤਾਂ ਦੇਖੋ ਇਹ ਤਾਂ ਨੈਚੁਰਲੀ ਬਣਨੀ ਹੀ ਬਣਨੀ ਆ। ਉਹ ਤਾਂ ਹੁਣ 75 ਸਾਲਾਂ ਦੇ ਲੱਗੇ ਹੋਏ ਆ, ਉਹ ਸਭ ਨੂੰ ਪਤਾ ਹੀ ਹੈ ਵੀ ਦਿਖਾਉਣੇ ਦੇ ਦੰਦ ਹੋਰ ਹੁੰਦੇ, ਚਿਹਰਾ ਹੋਰ ਹੀ ਹੁੰਦਾ, ਪਰ ਕੰਮ ਕਰਨ ਵਾਲੇ ਬੰਦੇ ਹੋਰ ਹੀ ਹੁੰਦੇ, ਜੋ ਸ਼ਾਂਤਮਈ ਨਾਲ ਕੰਮ ਕਰਕੇ ਆਪਣਾ ਪਾਸਾ ਹੋ ਜਾਂਦੇ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਕਾਫੀ ਦਿਨਾਂ ਤੋਂ ਟਰੋਲ ਹੋ ਰਿਹਾ ਸੀ ਹਲਕਾ ਖਰੜ ਵੀ ਸੜਕਾਂ ਨੂੰ ਲੈ ਕੇ, ਪਰ ਲਿਸਟਾਂ ਜਾਰੀ ਹੋ ਗਈਆਂ ਨੇ, ਪੰਜਾਬ ਸਰਕਾਰ ਵੱਲੋਂ ਟੈਂਡਰ ਲਗਾ ਦਿੱਤੇ ਨੇ, ਇਕੱਲੀ ਇਕੱਲੀ ਸੜਕ ਹਲਕਾ ਖਰੜ ਦੀ ਬਣਨ ਜਾ ਰਹੀ ਹੈ। ਕਿਉਂਕਿ ਪਿਛਲੇ ਦਿਨ ਤੋਂ ਵਿਰੋਧੀ ਪਾਰਟੀਆਂ ਜਿਹੜੀਆਂ ਲਗਾਤਾਰ ਸਵਾਲ ਚੁੱਕੇ ਸੀ, ਆਪਾਂ ਗੱਲ ਕਰੀਏ ਭਾਜਪਾ ਦੀ ਜਾਂ ਫਿਰ ਅਕਾਲੀ ਦਲ ਦੀ, ਕਾਂਗਰਸ ਦੀ, ਤਾਂ ਤਿੰਨੇ ਪਾਰਟੀਆਂ ਨੂੰ ਹੁਣ ਇਹਨਾਂ ਵੱਲੋਂ ਦੱਸਿਆ ਗਿਆ ਕਿ ਅਸੀਂ ਸੜਕਾਂ ਬਣਾ ਕੇ ਜਵਾਬ ਦੇਵਾਂਗੇ। ਜਿਹੜੇ ਲੋਕ ਕਹਿੰਦੇ ਸੀ ਕਿ ਹਾਂ, ਇਹ ਸਰਕਾਰ ਨੇ ਕੁਝ ਨਹੀਂ ਕੀਤਾ, ਸੜਕਾਂ ਵੀ ਉਹ ਬਣਾਉਣ ਜਾ ਰਹੇ ਹਾਂ ਕਿ 5 ਸਾਲ ਦੱਸਿਆ ਖੱਡਾ ਹੀ ਪੈਂਦਾ ਤਾਂ ਉਸ ਤੋਂ ਬਾਅਦ ਠੇਕੇਦਾਰ ਦੀ ਜ਼ਿੰਮੇਵਾਰੀ ਰਹੇਗੀ। ਤਾਂ ਬਾਈ ਜੀ, ਜੇ ਸੜਕਾਂ ਨੂੰ ਲੈ ਕੇ ਕਾਫੀ ਟਰੋਲ ਹੋਇਆ, ਤਾਂ ਹੁਣ ਸੜਕਾਂ ਤੋਂ ਬਾਅਦ ਚੋਣਾਂ ਵੀ ਆ ਰਹੀਆਂ ਨੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ, ਉਸ ਨੂੰ ਲੈ ਕੇ ਫਰਕ ਪਏਗਾ ਕਿਤੇ ਨਾ ਕਿਤੇ ਆਮ ਆਦਮੀ?
ਬਹੁਤ ਜ਼ਿਆਦਾ ਫਰਕ ਪਊਗਾ ਜੀ। ਮੇਨ ਤਾਂ ਮੁੱਦਾ ਸਾਰਾ ਪਿੰਡਾਂ ਦਾ ਸੜਕਾਂ ਦਾ ਹੀ ਹੈ ਜੀ। ਮੇਰੀ ਵਾਈਫ ਹੈ ਪਿੰਡ ਝੰਗੜਾ ਕੋਲ ਸਰਪੰਚ, ਸਾਡੀ ਵੀ ਫਿਰਨੀ ਦਾ ਬਹੁਤ ਬੁਰਾ ਹਾਲ ਸੀਗਾ। ਮੈਂ MLA ਸਾਹਿਬ ਨੂੰ ਅਸੀਂ ਬੇਨਤੀ ਕੀਤੀ ਸੀ ਕਿ ਸੋ ਉਹਨਾਂ ਨੇ ਸਾਡੀ ਸੁਣੀ ਤੇ ਸਾਡੇ ਪਿੰਡ ਦੀ ਫਿਰਨੀ ਵੀ ਲਿਸਟ ਵਿੱਚ ਨਾਮ ਆ ਗਏ। ਸਾਡੇ ਇਲਾਕੇ ਸਾਰੇ ਨਰੇੜੀਆਂ, ਨੱਗਲ, ਕਰਾਲੀ ਨੂੰ ਸਾਰੀ ਰੋਡ ਪਾਸ ਹੋ ਗਈਆਂ ਨੇ। MLA ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਨੁਹਾਰ ਬਦਲ ਜੀ ਖਰੜ ਦੀ।
ਹਾਂਜੀ ਹਾਂਜੀ, ਬਿਲਕੁਲ ਜੀ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਕੱਲਾ ਇਕੱਲਾ ਜਿਹੜਾ ਆਗੂ ਹੈ ਆਮ ਆਦਮੀ ਪਾਰਟੀ ਦਾ, ਬਲਾਕ ਪ੍ਰਧਾਨ ਹੈ, ਭਾਵੇਂ ਪਿੰਡ ਦਾ ਕੋਈ ਸਰਪੰਚ ਹੈ, ਖੁਸ਼ੀ ਦੀ ਲਹਿਰ ਹੈ ਕਿ ਪਿੰਡਾਂ ਦੇ ਵਿੱਚ ਬਹੁਤ ਕੁਝ ਸੁਣਨ ਨੂੰ ਮਿਲਿਆ, ਬਹੁਤ ਕੁਝ ਲੋਕਾਂ ਨੇ ਟਰੋਲ ਕੀਤਾ, ਪਰ ਹੁਣ ਉਹਨਾਂ ਨੂੰ ਦੱਸਿਆ ਕਿ ਸੜਕਾਂ ਵੀ ਪਿਛਲੀਆਂ ਸਰਕਾਰਾਂ ਵਾਂਗੂ ਨਹੀਂ, ਹੁਣ ਨਵੇਂ ਤਰੀਕੇ ਨਾਲ ਸੜਕਾਂ ਬਣਨ ਜਾ ਰਹੀਆਂ ਨੇ, ਜਿਸ ਦੇ ਵਿੱਚ ਕਿ ਕੋਈ ਖੱਡਾ ਪੈਂਦਾ ਹੈ, ਭਾਵੇਂ ਕੋਈ ਟੋਆ ਪੈਂਦਾ ਹੈ, ਕੋਈ ਸੜਕ ਰੁੜਦੀ ਹੈ ਪਾਣੀ ਦੇ ਨਾਲ, ਤਾਂ ਠੇਕੇਦਾਰ ਦੀ ਜ਼ਿੰਮੇਵਾਰੀ ਹੋਵੇਗੀ। ਇਸ ਤਰੀਕੇ ਨਾਲ ਪੱਕੀਆਂ ਜਿਹੜੀਆਂ ਸੜਕਾਂ, ਮਜ਼ਬੂਤ ਸੜਕਾਂ ਬਣਾਈਆਂ ਜਾ ਰਹੀਆਂ ਨੇ ਤੇ ਹਲਕਾ ਖਰੜ ਦੀ ਇਹ ਮੰਗ ਸੀ ਕਾਫੀ ਲੰਬੇ ਸਮੇਂ ਤੋਂ, ਇਹ ਪੂਰੀ ਹੋਣ ਜਾ ਰਹੀ ਹੈ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।